ਗੰਢਾਂ ਦੋ ਦੋ ਦਿੱਤੀਆਂ ਪਈਆਂ।
ਨਿਕਾਲੀ ਨਾ ਖੋਲੇਗਾ, ਉਹਨੇ ਲੇਟ ਹੋਵਾਂਗੇ।
ਫੜ, ਤੈਨੂੰ ਬੋਲਿਆ ਸੀ ਉਦੋਂ ਰੁੱਕ ਕੇ ਰੇਨਕੋਟ ਪਾ ਲਾ।
ਨੌ ਸਾਲ ਦੀ ਪ੍ਰਾਈਵੇਟ ਨੌਕਰੀ ਕਰਨ ਤੋਂ ਬਾਅਦ ਧਰਤੀ ਹੇਠਲੇ ਇਸ ਬਲਦ ਨੇ ਸੋਚਿਆ ਵੀ ਚੱਲ ਆਪਣੀ ਜ਼ਿੰਦਗੀ ਨੂੰ ਜੀ ਕੇ ਤਾਂ ਦੇਖ, ਜੋ ਦਿਲ ਚਾਹੁੰਦਾ ਉਹ ਕਰ। ਪਰ ਦਿਲ ਚਾਹੁੰਦਾ ਕੀ ਸੀ? ਇਹ ਚਾਹੁੰਦਾ ਸੀ ਬਸ ਸਫ਼ਰ ਤੇ ਬਸ ਸਫ਼ਰ। ਫਿਰ ਕੀ ਸੀ, ਛੱਡ ਕੇ ਪ੍ਰਾਈਵੇਟ ਨੌਕਰੀ ਨੂੰ ਆਪਾਂ ਬਣ ਗਏ ਸੁਖਪ੍ਰੀਤ ਸਿੰਘ ਤੋਂ ਹੁਣ ਰਾਹਗੀਰ ਤੇ ਸ਼ੁਰੂ ਕੀਤਾ ਆਪਣੀ ਜ਼ਿੰਦਗੀ ਦਾ ਪਹਿਲਾ ਸਫ਼ਰ।
ਘੁੰਮਣ ਦਾ ਕੀੜਾ ਨਾ ਇਦਾਂ ਦਾ ਇੱਕ ਕੀੜਾ ਹੈਗਾ ਜਿਹੜਾ ਵੀ ਇੱਕ ਵਾਰੀ ਦਿਮਾਗ ਦੇ ਵਿੱਚ ਵੜ ਜੇ ਤਾਂ ਸਾਰੀ ਦੁਨੀਆਦਾਰੀ ਚੰਗੀ ਲੱਗਣੋਂ ਹਟਾ ਦਿੰਦਾ ਵੀ ਜਿੰਨਾ ਟਾਈਮ ਤੁਸੀਂ ਆਪਦੇ ਸਫ਼ਰ ਤੇ ਨਹੀਂ ਨਿਕਲਦੇ, ਘੁੰਮਣ ਜਾਂਦੇ ਨਹੀਂਗੇ, ਓਨਾ ਟਾਈਮ ਇਹ ਸ਼ਾਂਤ ਨਹੀਂ ਹੁੰਦਾ। ਬਸ ਉਹੀ ਕੀੜਾ ਸੀਗਾ ਜਿਹੜਾ ਦਿਮਾਗ ਦੇ ਵਿੱਚ ਬਹੁਤ ਲੰਬੇ ਟਾਈਮ ਤੋਂ ਸੀ। ਪ੍ਰਾਈਵੇਟ ਨੌਕਰੀ ਕਰ ਕਰਕੇ ਇੱਕ ਤਾਂ ਬੰਦਾ ਇੱਕ ਨੌਕਰੀ ਤੋਂ ਉੱਦਾਂ ਵੀ ਹੁੰਦਾ, ਨੌਕਰੀ ਚਾਹੇ ਪ੍ਰਾਈਵੇਟ ਹੋਵੇ ਹਨਾ ਸਰਕਾਰੀ ਹੋਵੇ, ਜੇ ਤੁਹਾਨੂੰ ਕਿਸੇ ਦਿਲਚਸਪੀ ਕਿਸੇ ਹੋਰ ਚੀਜ਼ 'ਚ ਹੈਗੀ ਤਾਂ ਤੁਹਾਨੂੰ ਉਹ ਚੀਜ਼ ਕਰ ਕਰ ਮਨ ਅੱਕ ਜਾਂਦਾ। ਉਹੀ ਹਾਲ ਆਪਣਾ ਸੀ, ਹੁਣ ਨੌਕਰੀ ਕਰ ਕਰ ਮਨ ਇੰਨਾ ਕੁ ਅੱਕ ਗਿਆ ਸੀਗਾ ਵੀ ਬਸ ਯਾਰ ਹੁਣ ਹੋਰ ਨਹੀਂ ਹੋਣੀ, ਹੁਣ ਚੱਲ ਜੋ ਦਿਲ ਚਾਹੁੰਦਾ ਆਪਾਂ ਉਹ ਕਰੀਏ। ਇਹ ਟਾਈਮ ਉਹ ਸੀਗਾ ਹੁਣ ਜਦੋਂ ਕਬੀਲਦਾਰੀਆਂ ਦਾ ਵਜਨ ਵੀ ਜਿਹੜਾ ਮੋਢਿਆਂ ਤੋਂ ਉਹ ਥੋੜਾ ਹੌਲਾ ਹੋ ਗਿਆ ਸੀਗਾ ਤੇ ਅਸੀਂ ਸ਼ੁਰੂ ਕੀਤਾ ਆਪਦੇ ਜ਼ਿੰਦਗੀ ਦਾ ਪਹਿਲਾ ਸਫ਼ਰ।
ਸਾਈਕਲ ਤਿਆਰ ਕਰਵਾ ਲਿਆ ਸੀ, ਆਹ ਮੇਰਾ ਮੋਤੀ ਪਿਆ, ਤੇ ਮੋਟਰਸਾਈਕਲ ਤਿਆਰ ਕਰਾ ਲਿਆ ਸੀ, ਲੋਗੋ ਵਗੈਰਾ ਕੱਲ੍ਹ ਲਾ ਲਏ। ਪਹਿਲਾਂ ਸਰਕਾਰੀ ਨੰਬਰ ਪਲੇਟ ਲਵਾਉਣੀ ਪਈ ਕਿਉਂਕਿ ਕੰਪਲਸਰੀ, ਸ਼ੀਸ਼ੇ ਹਜੇ ਕਸਨੇ ਤੇ ਕਸੇ ਨਹੀਂ ਗਏ, ਉਹ ਇਹਦੇ ਵਿੱਚ ਗਿੱਟੀ ਜੇ ਇੱਕ ਲੱਗੂ, ਇਹ ਤੋਂ ਬਾਅਦ ਸ਼ੀਸ਼ੇ ਕੱਸੇ ਜਾਣਗੇ। ਚਾਰਜਿੰਗ ਵਾਲਾ ਪੁਆਇੰਟ ਇਹ ਤੇ ਲਵਾ ਲਿਆ, ਹੁਣ ਇਹ ਚੱਲਣ ਲਈ ਤਿਆਰ ਆ। ਬੈਗ ਇੱਥੇ ਪਿੱਛੇ ਕੱਸਿਆ ਜਾਣਾ ਤੇ ਚਲੋ ਆਪਾਂ ਹੁਣ ਕਰਦੇ ਹਾਂ ਸਫ਼ਰ ਦੀ ਸ਼ੁਰੂਆਤ।
ਇੱਧਰ ਅਵਾਰਾ ਪਸ਼ੂਆਂ ਦੀ ਸਮੱਸਿਆ ਇੱਥੇ, ਤੇ ਇਹ ਹਾਈਵੇ ਆ ਗਿਆ ਮੇਨ। ਮੈਂ ਪਿੱਛੇ ਪਿੰਡਾਂ ਵਿੱਚ ਹੋ ਕੇ ਆਇਆ ਸੀ ਕਿਉਂਕਿ ਮੈਂ ਆਇਆ ਸੀ ਰਾਮਪੁਰ ਵਾਲੀ ਸਾਈਡ ਤੋਂ ਤੇ ਮੈਂ ਪਿੱਛੇ ਅਤਲੇ ਉਤਲੇ ਆ ਪਿੰਡਾਂ ਵਿੱਚ ਹੋ ਕੇ ਆਇਆ ਸੀਗਾ ਤੇ ਭਿੱਖੀ ਆ ਗਿਆ ਮੈਂ। ਤੇ ਇੱਧਰ ਇਹ ਉਸਤਾਦ ਅੱਗੇ ਲੰਘ ਗਿਆ, ਪਿੱਛੋਂ ਆਇਆ। ਇਹ ਸਾਹਮਣੇ ਜਿਹੜਾ ਹਾਈਵੇ ਇਹ ਲੰਘ ਗਿਆ ਤਾਂ ਮਾਨਸਾ ਨੂੰ, ਮਾਨਸਾ ਵਾਲਾ ਹਾਈਵੇ ਆ ਗਿਆ ਇਹ। ਤੇ ਇੱਥੇ ਹਰਸਿਮਰਨ ਖੜਾ ਗਾ, ਉਹ ਥੋੜਾ ਕਿਉਂਕਿ ਐ ਪਿੱਛੋਂ ਆਇਆ ਸੀ ਉਹ ਸੁਨਾਮ ਤੋਂ, ਜਿਹੜਾ ਸਿੱਧਾ ਰੋਡ ਚੱਲ ਜਾਵੇ ਪਿੱਛੇ ਸੁਨਾਮ ਨੂੰ ਚੱਲ ਜਾਂਦਾ। ਤੇ ਉਹ ਇੱਥੇ ਜੇ ਕਿਤੇ ਖੜਾ ਗਾ, ਲੱਭਣਾ ਪੈਣਾ, ਚਲੋ ਲੱਭਣ ਤੋਂ ਪਹਿਲਾਂ ਆ ਇੱਥੇ ਜੇ ਕਿਤੇ ਖੜਾ ਗਾ, ਬੱਸ ਸਟੈਂਡ ਤੋਂ ਥੋੜਾ ਜਿਹਾ ਗਾਂਹ ਉਹ ਖੜਾ। ਲਓ ਵੀ ਕਰ ਲਈ ਆਪਾਂ ਗੱਲਬਾਤ।
ਆਪਾਂ ਚੱਲ ਪਏ ਸੀ, ਜਿਹੜੀ ਚੀਜ਼ ਕਰਕੇ ਪਹਿਲਾਂ ਧਮਤਾਨ ਸਾਹਿਬ ਰੁਕੇ ਰਹੇ, ਆਪਾਂ ਲੇਟ ਹੋਏ, ਉਸੇ ਨੇ ਫੇਰ ਘੇਰ ਲਏ ਨਾ, ਰਾਹ ਦੇ ਵਿੱਚ ਵੀ ਕੋਈ ਸ਼ਾਟ ਨਹੀਂ ਲਿਆ ਗਿਆ। ਮੀਂਹ ਨੇ ਅੱਜ ਲੱਗਦਾ ਨਹੀਂ ਕਿ ਇਹ ਸਰਸੇ ਵੀ ਜਾ ਹੋਣਾ।
ਜਦੋਂ ਅਸੀਂ ਇਹ ਸਫ਼ਰ ਸ਼ੁਰੂ ਕਰਨਾ ਸੀਗਾ ਤਾਂ ਉੱਥੇ ਉਦੋਂ ਕੁਝ ਵੀ ਨਹੀਂ ਸੀ ਇਦਾਂ ਦਾ ਸੋਚਿਆ ਵੀ ਆਪਾਂ ਕੋਈ ਆਫ ਰੋਡਿੰਗ ਵਗੈਰਾ ਕਰਨੀ ਆ ਹਨਾ, ਜਾਂ ਪਹਾੜਾਂ ਤੇ ਇਦਾਂ ਚਾੜਾਂਗੇ ਮੋਟਰਸਾਈਕਲ, ਜਾਂ ਇਹ ਸਭ ਕੁਝ ਕਰਾਂਗੇ, ਐਕਟੀਵਿਟੀਆਂ ਕਰਾਂਗੇ, ਕੁਝ ਆਪਾਂ ਪਾਣੀ ਵਿੱਚ ਦੀ ਲੰਘਾਂਗੇ ਹਨਾ। ਤੇ ਉਹ ਕੁਝ ਵੀ ਨਹੀਂ ਸੀ ਸੋਚਿਆ, ਬਸ ਆਪਣਾ ਇਹ ਸੀਗਾ ਕਿ ਆਪਾਂ ਘੁੰਮਣਾਗਾ, ਦੁਨੀਆ ਦੇਖਣੀ ਹੈਗੀ। ਇਸ ਦੁਨੀਆ ਦੇ ਵਿੱਚ ਰਹਿੰਦੇ ਹੋਏ ਜਾਂ ਪਹਿਲਾਂ ਚਲੋ ਆਪਾਂ ਮੁਲਕ ਦੇ ਵਿੱਚ ਘੁੰਮਣਾ ਸ਼ੁਰੂ ਕੀਤਾ ਹਨਾ, ਵੀ ਇੰਡੀਆ ਦੇ ਵਿੱਚ ਜਿਹੜੇ ਵੱਖ-ਵੱਖ ਸੂਬੇ ਆ, ਹਰੇਕ ਸੂਬੇ ਦੇ ਵਿੱਚ ਭਾਸ਼ਾ ਬਦਲ ਜਾਂਦੀ ਹੈ। ਜਿਵੇਂ ਆਪਣੇ ਤਾਂ ਵੀ ਇਹ ਹੁੰਦਾ ਹਰੇਕ ਜ਼ਿਲ੍ਹੇ 'ਚ ਜਾ ਕੇ ਥੋੜੀ ਬਹੁਤੀ ਹਨਾ ਤਬਦੀਲੀਆਂ ਆ ਜਾਂਦੀਆਂ, ਰੀਤੀ ਰਿਵਾਜ ਬਦਲ ਜਾਂਦੇ ਆ। ਇਹ ਸਾਰੀ ਆਪਾਂ ਦੁਨੀਆ ਦੇਖਣੀ ਹੈਗੀ ਆ, ਦੁਨੀਆ ਕਿਵੇਂ ਵਿਚਰ ਰਹੀ ਹੈ, ਕੀ ਖਾਣ ਪੀਣ ਖਾ ਰਹੀ ਹੈ, ਕਿਵੇਂ ਦੇ ਲੋਕ ਆਗੇ, ਕਿਵੇਂ ਅੱਗੇ ਉਹ ਆਪਣੀ ਆਓ ਭਗਤ ਕਰਦੇ ਆ, ਟਰੀਟ ਕਰਦੇ ਆ ਹਨਾ, ਸਭ ਕੁਝ ਕਿਵੇਂ ਚੱਲਦਾ ਦੁਨੀਆ ਦੇ ਵਿੱਚ। ਮਤਲਬ ਕੁੱਲ ਮਿਲਾ ਕੇ ਆਪਾਂ ਲੋਕਾਂ ਦੇ ਵਿੱਚ ਵਿਚਰਨਾਗਾ, ਜਾ ਕੇ ਭਾਂਤ ਭਾਂਤ ਦੀ ਆਪਾਂ ਦੇਖਣੀ ਆ ਦੁਨੀਆ। ਇਸ ਬਸ ਇੱਕ ਚੀਜ਼ ਦੇ ਨਾਲ ਜਿਹੜਾ ਅਸੀਂ ਉਹ ਸਫ਼ਰ ਸ਼ੁਰੂ ਕੀਤਾ, ਤੇ ਪਰ ਹੋਇਆ ਸਫ਼ਰ ਦੇ ਵਿੱਚ ਸਭ ਕੁਝ, ਆਫ ਰੋਡਿੰਗ ਵੀ ਆਪਾਂ ਕੀਤੀ ਆ, ਪਾਣੀ ਵਿੱਚ ਦੀ ਵੀ ਲੰਘੇ ਆਂਗੇ ਹਨਾ, ਜਿੰਨਾ ਕੁਝ ਹੋ ਸਕਦਾ ਇੱਕ ਟਰੈਵਲ ਦੇ ਵਿੱਚ ਉਹ ਸਭ ਕੁਝ ਆਪਾਂ ਕੀਤਾ। ਜਿਹੜਾ ਪਹਿਲਾ ਅਸੀਂ ਐਡਵੈਂਚਰ ਕੀਤਾ ਹੈਗਾ ਆਪਦਾ, ਰਾਜਸਥਾਨ ਦੇ ਵਿੱਚ ਜਦੋਂ ਗਏ ਆ ਸਾਹਿਬ ਆ, ਉੱਥੇ ਗੁਰਦੁਆਰਾ ਸਾਹਿਬ ਦਾ ਦਰਸ਼ਨ ਹੀ ਕਰਨ ਗਏ ਸੀਗੇ, ਤੇ ਪਰ ਉੱਥੇ ਹੋ ਗਿਆ ਆਫ ਰੋਡ, ਕਿਉਂਕਿ ਸਭ ਕੁਝ ਆਪਣੇ ਆਪ ਚੱਲਦਾ ਰਹਿੰਦਾ, ਆਪਦੇ ਆਪ ਕਰਵਾਉਂਦੀ ਰਹਿੰਦੀ ਹੈ ਕੁਦਰਤ। ਤੇ ਉੱਥੇ ਜਾ ਕੇ ਜਦੋਂ ਆਪਾਂ ਸੌ ਸੀਸੀ ਦੇ ਮੋਟਰਸਾਈਕਲਾਂ ਨੂੰ ਰਾਜਸਥਾਨ ਦੇ ਰੇਤ ਦੇ ਟਿੱਬਿਆਂ ਦੇ ਵਿੱਚ ਵਾੜਤਾ ਨਾ, ਵੀ ਬਿਲਕੁਲ ਰੇਤ ਦੇ ਵਿੱਚ ਸੀਗਾ ਯਾਰ, ਉੱਥੇ ਕੋਈ ਸੜਕ ਵੀ ਨਹੀਂ ਸੀਗੀ। ਤੇ ਉੱਥੇ ਜਾ ਕੇ ਜਦੋਂ ਵਾੜਿਆ ਤਾਂ ਸਾਡੀ ਜ਼ਿੰਦਗੀ ਦਾ ਉਹ ਪਹਿਲਾ ਆਫ ਰੋਡ ਹੋਇਆ ਸੀ ਜਿਹੜਾ ਉੱਥੇ ਜਾ ਕੇ ਆਪਾਂ ਕੀਤਾ।
ਬਿਲਕੁਲ ਕੱਚਾ ਗਾ ਰਸਤਾ ਐ ਤਿਲਕਦੇ ਹੁਣ ਆਸੇ ਪਾਉਂਦੀ ਜਾਵਾਂਗੇ ਲਗਭਗ। ਆਹ ਲੀਹਾ ਸਹੀ ਆ ਇੱਧਰਲਾ, ਦੂਜੇ ਲੀਹੇ ਚ ਪਾਲਾ, ਆਹ ਲੀਹਾ ਸਹੀ ਆ। ਦੂਰੋਂ ਚਮਕ ਰਿਹਾ, ਬਹੁਤ ਸੋਹਣਾ ਸਥਾਨ ਬਣਿਆ ਹੋਇਆ ਇਹ, ਬਿਲਕੁਲ ਰੇਤ ਦੇ ਵਿੱਚ ਆ, ਚਾਰੇ ਪਾਸੇ ਛੇ ਸੱਤ ਕਿਲੋਮੀਟਰ ਤੱਕ ਕੋਈ ਆਬਾਦੀ ਨਹੀਂ ਆ।
ਨਜ਼ਾਰਿਆਂ ਤੱਕ ਤਾਂ ਸਭ ਕੁਝ ਸਹੀ ਚੱਲ ਰਿਹਾ ਸੀਗਾ, ਜ਼ਿੰਦਗੀ ਵਧੀਆ ਚੱਲ ਰਹੀ ਸੀ, ਆਜ਼ਾਦ ਪਰਿੰਦੇ ਸੀਗੇ, ਉੱਡ ਰਹੇ ਸੀ, ਆਪਦੀਆਂ ਉਡਾਰੀਆਂ ਭਰ ਰਹੇ ਸੀਗੇ। ਕਿਉਂਕਿ ਜਦੋਂ ਬੰਦਾ ਬਹੁਤ ਲੰਬੇ ਟਾਈਮ ਬਾਅਦ ਐ ਇੱਕ ਬੰਦਿਸ਼ ਤੋਂ ਆਜ਼ਾਦ ਹੁੰਦਾ ਨਾ, ਤਾਂ ਉਹ ਪਰਿੰਦੇ ਵਾਂਗੂ ਆਪਣੇ ਆਪ ਨੂੰ ਆਜ਼ਾਦ ਪਾਉਂਦਾ ਤੇ ਇਸ ਖੁੱਲੇ ਅਸਮਾਨ ਦੇ ਵਿੱਚ ਉਡਾਰੀਆਂ ਲਾਉਂਦਾਗਾ। ਜ਼ਿੰਦਗੀ ਵਧੀਆ ਚੱਲ ਰਹੀ ਸੀ, ਕੁਦਰਤ ਦੇ ਨਜ਼ਾਰੇ ਦੇਖ ਰਹੇ ਸੀ, ਵੱਖ-ਵੱਖ ਭਾਂਤ ਭਾਂਤ ਦੀ ਜਿਹੜੀ ਬਨਸਪਤੀ ਆ ਹਨਾ ਉਹ ਦੇਖ ਰਹੇ ਸੀ। ਇੱਥੇ ਪੰਜਾਬ ਦੇ ਹਰਿਆਵਲ ਚੋਂ ਲੰਘ ਕੇ ਰਾਜਸਥਾਨ ਦੇ ਜਿਹੜੇ ਰੇਤੇ ਆਗੇ ਉਹ ਵੀ ਦੇਖ ਲਏ, ਤੇ ਚੱਲ ਰਹੀ ਸੀ ਕੁੱਲ ਮਿਲਾ ਕੇ ਨਜ਼ਾਰੇ ਲੈ ਰਹੇ ਸੀ ਪੂਰੇ। ਪਰ ਇਹਨਾਂ ਨਜ਼ਾਰਿਆਂ ਦੇ ਵਿੱਚ ਇਹ ਨਹੀਂ ਸੀ ਸੋਚਿਆ ਕਿ ਹਾਂ ਸਾਨੂੰ ਮੁਸੀਬਤਾਂ ਵੀ ਆਉਣਗੀਆਂ ਇਹਦੇ ਨਾਲ ਨਾਲ, ਸੁੱਖ ਦੇ ਨਾਲ ਜਿਵੇਂ ਦੁੱਖ ਵੀ ਚੱਲਣਗੇ। ਤੇ ਇੱਥੇ ਹੀ ਸਾਡਾ ਜਿਹੜਾ ਸਾਹਮਣਾ ਹੁੰਦਾ ਹੈਗਾ ਸਾਡੀ ਪਹਿਲੀ ਮੁਸੀਬਤ ਦੇ ਨਾਲ, ਜਦੋਂ ਅਸੀਂ ਮਹਾਰਾਸ਼ਟਰ ਐਂਟਰ ਹੋਣ ਲੱਗੇ ਮੱਧ ਪ੍ਰਦੇਸ਼ ਲੰਘ ਕੇ, ਉੱਥੇ ਆਈ ਸਾਡੇ ਸਾਹਮਣੇ ਸਭ ਤੋਂ ਜਿਹੜੀ ਸਾਡੀ ਪਹਿਲੀ ਵੱਡੀ ਮੁਸੀਬਤ, ਮੀਂਹ।
ਪਰ ਮੀਂਹ ਹੈ ਜਿਹੜਾ ਹੁਣ ਪਿੱਛਾ ਨਹੀਂ ਛੱਡ ਰਿਹਾ। ਕਾਫੀ ਟਾਈਮ ਹੋ ਗਿਆ ਸਾਨੂੰ ਵੀ ਉਡੀਕੀ ਜਾਂਦੇ ਨੂੰ ਵੀ ਜੇ ਹਟ ਜੇ ਤਾਂ ਤੁਰੀਏ। ਹੁਣ ਇਹ ਹਲਕਾ ਹਲਕਾ ਹੋਇਆ, ਚਲੋ ਇੰਨੇ ਇੰਨੇ ਮੀਂਹ ਦੇ ਵਿੱਚ ਤਾਂ ਹੁਣ ਚੱਲਣਾ ਹੀ ਪੈਣਾਗਾ। ਟੋਏ ਇੱਥੇ ਵੀ ਖਾਸੇ ਆ। ਇੱਥੋਂ ਚੱਲ ਕੇ ਹੁਣ ਆਪਣਾ ਕੋਸ਼ਿਸ਼ ਇਹੀ ਹੈ ਕਿ ਸਿੱਧੇ ਆਪਾਂ ਚੱਲ ਕੇ ਨੰਦੇੜ ਰੁਕਣਾ, ਹੁਣ ਆਪਾਂ ਮਹਾਰਾਸ਼ਟਰ ਉਧਰ ਹੀ ਜਾਣਾਗਾ ਸਿੱਧੇ, ਠੀਕ ਹੈ। ਸਿੱਧੇ ਆਪਾਂ ਹੁਣ ਇੱਥੋਂ ਸੱਚਖੰਡ ਸ੍ਰੀ ਹਜੂਰ ਸਾਹਿਬ ਜਾ ਕੇ ਰੁਕੀਏ ਤੇ ਕੋਸ਼ਿਸ਼ ਇਹੀ ਆ ਚੱਲਦੇ ਆ, ਪਰ ਜੇ ਮੀਂਹ ਜ਼ਿਆਦਾ ਹੁੰਦਾ ਤਾਂ ਉੱਥੇ ਆਪਾਂ ਨੂੰ ਫਿਰ ਰੁਕਣਾ ਹੀ ਪੈਣਾ। ਹੁਣ ਮੀਂਹ ਹਲਕਾ ਹਲਕਾ ਗਾ, ਰੇਨਕੋਟ ਆਪਾਂ ਡੀਕੈਥਲੋਨ ਤੋਂ ਲਿਆਂਦੇ ਹੋਏ ਜਿਹੜੇ ਕੰਮ ਆ ਰਹੇ ਆ ਹੁਣ ਇੱਥੇ। ਸੋ ਇੰਦੌਰ ਤੋਂ ਚੱਲੇ ਸੀ ਤੇ ਮੀਂਹ ਨੇ ਘੇਰ ਲਏ, ਚਲੋ ਕੀ ਪਤਾ ਹਟ ਜੇ, ਪਰ ਸਾਉਣ ਚੜ੍ਹ ਪਿਆ ਬਈ, ਝੜੀ ਹੋਈ ਲਾਈ ਬੈਠਾ ਇੱਥੇ ਤਾਂ ਬੁਰਾ ਹਾਲ ਆ। ਜਿਵੇਂ ਮਾਸਟਰ ਮਹਾਰਾਸ਼ਟਰ 'ਚ ਹੁਣ ਅੱਗੇ ਅੱਗੇ ਜਾਈ ਜਾਵਾਂਗੇ, ਸਮੁੰਦਰ ਨੇੜੇ ਆ ਜੂ, ਮੀਂਹ ਵਧੀ ਜਾਊਗਾ। ਦੋ ਤਿੰਨ ਦਿਨ ਲੱਗਦਾ ਹੁਣ ਸਫ਼ਰ 'ਚ ਹੀ ਕੱਢੂ ਇਹ। ਅੱਜ ਜਿਹੜਾ ਸਫ਼ਰ ਐ ਸੀ ਹੱਥ ਤੱਕ ਪਹੁੰਚ ਜਾਂਗੇ ਆਪਾਂ ਨੰਦੇੜ, ਪਰ ਨਹੀਂ ਔਖਾ ਗਾ, ਮੀਂਹ ਨੇ ਰੋਕ ਲਿਆ। ਇਹਦੇ ਵਿੱਚ ਵੀ ਕੀ ਪਤਾ ਇਹਦੇ ਕੋਈ ਰੰਗ ਛੁਪੇ ਹੋਣ। ਐਂ ਦਾ ਮੀਂਹ ਪੈ ਰਿਹਾ, ਜਲੋ ਥਲ ਹੋਇਆ ਪਿਆ ਚਾਰੇ ਪਾਸੇ। ਤੇ ਹੁਣ ਇੱਥੇ ਢਾਬੇ ਤੇ ਰੁਕੇ।
ਇਹਨਾਂ ਮੀਂਹਾਂ ਦੇ ਲਈ ਹਨਾ ਜਿੰਨੀ ਤੇ ਅਸੀਂ ਤਿਆਰੀ ਕਰ ਸਕਦੇ ਸੀ ਆਪਦੇ ਵੱਲੋਂ, ਅਸੀਂ ਉਹ ਤਿਆਰੀ ਕਰਕੇ ਗਏ ਸੀ, ਜਿੰਨੀ ਕੁ ਆਪਾਂ ਨੂੰ ਨੌਲੇਜ ਸੀ ਵੀ ਇੰਨਾ ਕੁ ਜਿਹੜਾ ਮੀਂਹਾਂ ਤੋਂ ਬਚਾਅ ਗਾ ਅਸੀਂ ਉਹ ਕਰ ਸਕਦੇ ਆਂਗੇ। ਪਰ ਅਸੀਂ ਇਹ ਨਹੀਂ ਸੀ ਸੋਚਿਆ ਵੀ ਸਾਨੂੰ ਇਸ ਲੈਵਲ ਤੱਕ ਦੇ ਜਿਹੜੇ ਉਹ ਮੀਂਹ ਮਿਲਣਗੇ। ਤੇਰਾਂ ਦਿਨ ਲਗਾਤਾਰ ਅਸੀਂ ਮੀਂਹ ਦੇ ਵਿੱਚ ਸਫ਼ਰ ਕਰਕੇ ਨੌ ਸੌ ਕਿਲੋਮੀਟਰ ਦਾ ਜਿਹੜਾ ਆਪਣਾ ਸਫ਼ਰ ਹੈਗਾ ਉਹ ਤੈਅ ਕੀਤਾ, ਜਿਹਦੇ ਵਿੱਚ ਜਦੋਂ ਅਸੀਂ ਇੰਦੌਰ ਤੱਕ ਪਹੁੰਚੇ ਤਾਂ ਇੰਦੌਰ ਤੱਕ ਸਾਨੂੰ ਵਧੀਆ ਮੀਂਹ ਮਿਲਣ ਲੱਗ ਗਏ ਸੀ। ਪਰ ਜਦੋਂ ਇੰਦੌਰ ਤੋਂ ਅਸੀਂ ਚੱਲੇ ਅੱਗੇ ਔਰੰਗਾਬਾਦ ਵੱਲ ਨੂੰ ਤਾਂ ਲਗਾਤਾਰ ਸਾਨੂੰ ਤੇਰਾਂ ਦਿਨ ਮੀਂਹ ਮਿਲਿਆ ਤੇ ਉਹਨਾਂ ਤੇਰਾਂ ਦਿਨਾਂ ਦੇ ਵਿੱਚ ਅਸੀਂ ਜਿਹੜੀ ਆਪਦੀ ਪਹਿਲੀ ਚੀਜ਼ ਗਵਾਈ ਸੀ ਉਹ ਸੀਗਾ ਹਰਸਿਮਰਨ ਦਾ ਆਈਫੋਨ।
ਚੱਲਦੇ ਚੱਲਦੇ ਹਜੇ ਅੱਜ ਤਾਂ ਦੋ ਸੌ ਕਿਲੋਮੀਟਰ ਵੀ ਨਹੀਂ ਖਤਮ ਹੋਇਆ, ਮੀਂਹ ਨਹੀਂ ਇੱਕ ਤਾਂ ਤੁਰਨ ਦੇ ਰਿਹਾ ਤੇ ਉੱਤੋਂ ਆਹ ਬਿਪਤਾ ਪੈ ਗਈ। ਤੇਲ ਵਾਲੀ ਪੈਪ ਪਾਟ ਗਈ ਤੁਰੇ ਜਾਂਦੇ ਸੀ, ਟਾਈਮ ਤੇ ਪਤਾ ਲੱਗ ਗਿਆ, ਨਹੀਂ ਫਿਰ ਕਿਤੇ ਹਰ ਜੇ ਪਹਾੜਾਂ 'ਚ ਹੁਣ ਖੜਦੇ। ਤੇ ਇਹ ਦੋ ਤਿੰਨ ਕਿਲੋਮੀਟਰ ਦੂਰੋਂ ਮਿਸਤਰੀ ਸੀ, ਉਹ ਤੋਂ ਤੇਲ ਦੀ ਪੈਪ ਲੈ ਕੇ ਆਏ ਆ, ਹੁਣ ਇਹ ਪਾਈ ਆ। ਇੱਥੋਂ ਦੁਬਾਰੇ ਹੁਣ ਟੈਂਕੀ ਫੁੱਲ ਕਰਾ ਕੇ ਆਪਾਂ ਲਿਆਵਾਂਗੇ ਪੈਪ, ਇੱਕ ਐਕਸਟਰਾ ਲੈ, ਹੁਣ ਟੈਂਕੀ ਫੁੱਲ ਕਰਾ ਕੇ ਅੱਗੇ ਚੱਲਦੇ ਆ। ਰਾਤ ਮੀਂਹ ਨਾਲ ਕੱਲ੍ਹ ਖਾਸੀ ਮੁਸ਼ੱਕਤ ਕਰਨ ਤੋਂ ਬਾਅਦ ਆਪਾਂ ਇੰਦੌਰ ਤੋਂ ਹਜੇ ਡੇਢ ਸੌ ਕਿਲੋਮੀਟਰ ਤਕਰੀਬਨ ਅੰਦਾਜ਼ਾ ਜਾਗਾ, ਉੱਦਾਂ ਤਾਂ ਇੱਕ ਸੌ ਪੈਂਤੀ ਚਾਲੀ ਹੋਣਾ, ਤੇ ਇੰਦੌਰ ਤੋਂ ਇੱਕ ਸੌ ਪੈਂਤੀ ਚਾਲੀ ਕਿਲੋਮੀਟਰ ਚੱਲ ਕੇ ਦਲਵਾਣੀਆਂ ਤੱਕ ਹੀ ਪਹੁੰਚ ਸਕੇ। ਮੀਂਹ ਖਾਸਾ ਤੇਜ਼ ਸੀ ਔਰ ਰਾਹ ਦੇ ਵਿੱਚ ਦੋ ਤਿੰਨ ਗੱਲ ਦਿੱਕਤਾਂ ਆ ਗਈਆਂ। ਇੱਕ ਤਾਂ ਪਹਿਲਾਂ ਜਿਵੇਂ ਤੁਹਾਨੂੰ ਦੱਸ ਦਿਖਾਇਆ ਮੋਟਰਸਾਈਕਲ ਦੀ ਜਿਹੜੀ ਤੇਲ ਵਾਲੀ ਪੈਪ ਉਹ ਪਾਟ ਗਈ, ਪਹਿਲਾਂ ਉਹ ਲੈਣ ਜਾਣਾ ਪਿਆ, ਤਕਰੀਬਨ ਤਿੰਨ ਚਾਰ ਪੰਜ ਲੀਟਰ ਦਾ ਤੇਲ ਪਿਆ ਸੀ ਅਜੇ, ਉਹ ਡੁੱਲ ਗਿਆ। ਤੇ ਫਿਰ ਇਹ ਤੋਂ ਬਾਅਦ ਮੀਂਹ ਖਾਸਾ ਤੇਜ਼ ਹੋਣ ਕਰਕੇ ਹਰਸਿਮਰਨ ਦੇ ਜਿਹੜੇ ਚਾਰਜਿੰਗ ਪੁਆਇੰਟ ਵਾਲੇ ਮੋਬਾਈਲ 'ਚ ਪਾਣੀ ਪੈ ਗਿਆ। ਉਹਦਾ ਤਾਂ ਫੋਨ ਵਾਟਰਪ੍ਰੂਫ ਆ, ਪਾਣੀ ਪੈਣ ਕਰਕੇ ਉਹਦਾ ਜਿਹੜਾ ਸੌਫਟਵੇਅਰ ਆ ਉਹ ਉੱਡ ਗਿਆ। ਹੁਣ ਉਹ ਚੱਲ ਗਿਆ ਐਗਜ਼ਿਟ ਮੋਡ ਤੇ, ਅਪਡੇਟ ਮੋਡ ਤੇ, ਸੌਰੀ ਐਗਜ਼ਿਟ ਮੋਡ ਤੇ। ਹੁਣ ਆਪਾਂ ਉਹਨੂੰ ਲੈ ਕੇ ਆਉਣਾ। ਇੰਦੌਰ ਨੂੰ ਆਪਾਂ ਚੱਲ ਪਿਆ, ਹਰਸਿਮਰਨ ਬੈਠਾ ਪਿੱਛੇ, ਬੱਸ ਆਪਾਂ ਨੂੰ ਮਿਲ ਗਈ, ਇਹਨਾਂ ਨੇ ਆਪ ਇਹਨਾਂ ਨੇ ਆਪ ਹੀ ਰੋਕ ਲਈ ਬੱਸ। ਆਪਾਂ ਚੱਲ ਪਏ ਪਾਇਆ ਬੱਸ, ਬੱਸ ਇਹਨਾਂ ਨੇ ਦੇਖ ਕੇ ਆਪਾਂ ਨੂੰ ਆਪ ਹੀ ਰੋਕ ਲਈ, ਕਿਉਂਕਿ ਇੰਦੌਰ ਦੀ ਸਵਾਰੀ ਲੰਬੀ ਸਵਾਰੀ ਆ, ਸੋ ਇਹ ਛੱਡਦੇ ਨਹੀਂ ਲੰਬੀ ਸਵਾਰੀ।
ਨਹੀਂ ਨਹੀਂ क्या नाम है उसका, सेंधवा को जो सड़क जाती है मेन रोड हाईवे मुंबई साइड, वहां से बस कहाँ से मिलेगी?
ਇੰਦੌਰ ਪਹੁੰਚ ਕੇ ਆਟੋ ਲਿਆ ਗਾ ਹੁਣ ਇੱਥੇ, ਤੇ ਆਏ ਟੁਕੋਗੰਜ ਰੋਡ ਆ ਕੋਈ, ਟੁਕੋਗੰਜ ਹੈ ਮਹਾਤਮਾ ਗਾਂਧੀ ਰੋਡ ਤੇ, ਉੱਥੇ ਇਨਸਾਈਡ ਦਾ ਸਟੋਰ ਆ। ਉੱਥੇ ਜਾ ਕੇ ਹੁਣ ਆਪਾਂ ਫੋਨ ਦਾ ਸੌਫਟਵੇਅਰ ਦਾ ਪਤਾ ਕਰਦੇ ਆ। ਕਿਵੇਂ ਲੱਗ ਰਿਹਾ ਆਟੋ 'ਚ ਬਹਿ ਕੇ ਅੱਜ ਫਿਰ ਕਿੰਨੇ ਟਾਈਮ ਬਾਅਦ?
ਨਜ਼ਾਰੇ ਆ ਰਹੇ ਨਜ਼ਾਰੇ।
ਅੱਜ ਬੱਸ 'ਚ ਬੈਠੇ ਇੰਨਾ ਕੁ ਕੰਫਰਟੇਬਲ ਲੱਗਿਆ ਨਾ, ਕਿੰਨੇ ਦਿਨ ਦੇ ਮੋਟਰਸਾਈਕਲ ਚਲਾਈ ਜਾਂਦੇ ਸੀ ਚਲਾਈ ਜਾਂਦੇ ਸੀ।
ਜਿਹਦੀ ਸੀਟ ਬੱਸਾਂ 'ਚ ਉਹ ਹੋਣੀ ਚਾਹੀਦੀ।
ਹਾਂ, ਮੋਟਰਸਾਈਕਲ ਤੇ ਉਹ ਸੀਟ ਹੋਣੀ ਚਾਹੀਦੀ ਹੈ। ਇੰਦੌਰ ਸ਼ਹਿਰ ਦੇ ਵਿੱਚ ਆਪਾਂ ਫੋਨ ਠੀਕ ਕਰਾਉਣ ਗਏ ਸੀ ਹਰਸਿਮਰਨ ਦਾ। ਫੋਨ ਨੂੰ ਦੇਤਾ ਉਹਨਾਂ ਨੇ ਜਵਾਬ, ਕਹਿੰਦੇ ਪਾਣੀ 'ਚ ਇਹ ਦੋ ਬੂੰਦਾਂ ਸੀ, ਪਰ ਉਹ ਦੋ ਬੂੰਦਾਂ ਹੀ ਇਹਦੇ ਅੰਦਰ ਤੱਕ ਚੱਲ ਗਈਆਂ। ਤੇ ਹੁਣ ਆਪਾਂ ਖੜੇ ਪੈਰ ਲਿਆ ਉਹਦਾ ਨਵਾਂ ਫੋਨ। ਅੱਜ ਥੋੜਾ ਜਿਹਾ ਮੂਡ ਹੁਣ ਠੀਕ ਹੋਇਆ ਉਹਦਾ, ਮਾੜਾ ਜਿਹਾ ਪਹਿਲਾਂ ਖਰਾਬ ਸੀ।
ਹਜੇ ਅਸੀਂ ਮੀਂਹ ਦੇ ਜਿਹੜੇ ਵਿਗਾੜੇ ਹੋਏ ਮੂਡ ਤੋਂ ਹਨਾ ਥੋੜਾ ਜਿਹਾ ਰਿਕਵਰ ਕਰਕੇ ਆਪਦੇ ਆਪ ਨੂੰ ਦੁਬਾਰੇ ਜਿਹੜੀ ਇਹ ਕੁਦਰਤ ਦੇ ਜਾਂ ਫਿਰ ਸਾਡੇ ਸਫ਼ਰ ਦੇ ਜਿਹੜੇ ਉਹ ਨਜ਼ਾਰੇ ਲੈਣ ਹੀ ਲੱਗੇ ਸੀ ਵੀ ਇੰਨੇ ਨੂੰ ਐਕਸੀਡੈਂਟ ਹੋ ਜਾਂਦਾ ਹੈਗਾ। ਤੇ ਫੋਨ ਤੱਕ ਤਾਂ ਚਲੋ ਫਿਰ ਵੀ ਠੀਕ ਸੀਗਾ ਹਨਾ, ਬੰਦਾ ਠੀਕ ਐਡਜਸਟ ਕਰ ਲੈਂਦਾ ਹਨਾ, ਫੋਨ ਦੀ ਰਿਪਲੇਸਮੈਂਟ ਹੋ ਸਕਦੀ ਆ, ਪਰ ਜਿਹੜਾ ਇਹ ਐਕਸੀਡੈਂਟ ਸੀਗਾ ਉਹਦੇ ਵਿੱਚ ਰਿਕਵਰੀ ਦੇ ਵਿੱਚ ਟਾਈਮ ਲੱਗਣਾ ਸੀ। ਇੱਕ ਤਰੀਕੇ ਨਾਲ ਸਾਡਾ ਜਿਹੜਾ ਸਾਰਾ ਸਫ਼ਰ ਹੈਗਾ ਉਹ ਇਸ ਪੜਾਅ ਤੇ ਆ ਕੇ ਖਤਮ ਹੋਣ ਦੇ ਕੰਢੇ ਤੇ ਆ ਗਿਆ ਸੀਗਾ ਵੀ ਸਫ਼ਰ ਸਾਰਾ ਖਰਾਬ ਹੋ ਗਿਆ, ਉਹ ਇੱਕ ਛੋਟੀ ਜਿਹੀ ਕਿਸੇ ਦੀ ਗਲਤੀ ਦੇ ਕਾਰਨ। ਵੀ ਇੱਕ ਤਾਂ ਪਹਿਲਾ ਸਫ਼ਰ ਸੀ ਘਰ ਤੋਂ ਇੰਨੀ ਦੂਰ, ਤੇ ਉਹ ਚੱਕਰ ਦੇ ਵਿੱਚ ਉੱਥੋਂ ਹੁਣ ਨਰਵਸ ਏਡੇ ਕੁ ਸੀਗੇ ਪਹਿਲੇ ਸਫ਼ਰ ਦੇ ਵਿੱਚ ਵੀ ਕੋਈ ਵੀਡੀਓ ਵੀ ਉਹ ਚੀਜ਼ ਦੀ ਨਹੀਂ ਬਣਾਈ ਐਕਸੀਡੈਂਟ ਵਗੈਰਾ ਹੋਣ ਦੀ ਹਨਾ, ਜਾਂ ਫਿਰ ਇਹ ਤੋਂ ਬਾਅਦ ਜੋ ਵੀ ਸਾਡੇ ਉਸ ਸਮੇਂ ਦੇ ਜੋ ਵਿਚਰ ਰਹੀ ਸੀ ਸਾਡੇ ਤੇ, ਉਹਦੀ ਕੋਈ ਵੀ ਵੀਡੀਓ ਨਹੀਂ ਬਣਾਈ, ਕਿਉਂਕਿ ਉਦੋਂ ਤਾਂ ਇਹੀ ਸੀ ਇੱਕ ਤਾਂ ਪਹਿਲੇ ਸਫ਼ਰ ਤੇ ਨਿਕਲਿਆਂਗੇ, ਵੀਡੀਓ ਬਣਾਵਾਂਗੇ ਤਾਂ ਘਰ ਦੇ ਵੀ ਦੇਖਣਗੇ, ਉਹ ਕੀ ਕਹਿਣਗੇ ਇਹ ਚੀਜ਼ ਦੇ ਬਾਰੇ। ਉਹਦੇ ਹਜੇ ਤੱਕ ਸਾਡੀ ਕੋਈ ਵੀ ਰਿਕਾਰਡਿੰਗ ਵਗੈਰਾ ਉਸ ਸਫ਼ਰ ਦੇ ਵਿੱਚ ਅਸੀਂ ਉਸ ਐਕਸੀਡੈਂਟ ਦੀ ਹਜੇ ਤੱਕ ਅਸੀਂ ਕੋਈ ਵੀ ਉੱਥੇ ਰਿਕਾਰਡਿੰਗ ਨਹੀਂ ਕੀਤੀ ਸੀ। ਤੇ ਇਹ ਤੋਂ ਬਾਅਦ ਬਸ ਐਂ ਚੱਲਦੇ ਚੱਲਦੇ ਸ਼ਾਮ ਦੇਰ ਰਾਤ ਤੱਕ ਜਾ ਕੇ ਕਿਤੇ ਅਸੀਂ ਹੋਏ ਐਕਸੀਡੈਂਟ ਦੇ ਵਿੱਚ ਨੰਦੇੜ ਹਜੂਰ ਸਾਹਿਬ ਪਹੁੰਚਦੇ ਆਂਗੇ, ਜੋ ਸਾਡੇ ਸਫ਼ਰ ਦੀ ਆਖਰੀ ਮੰਜ਼ਿਲ ਸੀ। ਤੇ ਹੁਣ ਆਖਰੀ ਮੰਜ਼ਿਲ ਤੋਂ ਬਾਅਦ ਪਹਿਲਾਂ ਤਾਂ ਸਾਡਾ ਸਫ਼ਰ ਦਾ ਸ਼ੁਰੂਆਤ ਇਹ ਸੀ ਕਿ ਅਸੀਂ ਵਾਪਸ ਘੁੰਮਦੇ ਹੋਏ ਆਵਾਂਗੇ, ਪਰ ਮਜਬੂਰਨ ਸਾਨੂੰ ਉੱਥੋਂ ਫਿਰ ਮੋਟਰਸਾਈਕਲ ਜਿਹੜੇ ਆਪਦੇ ਟ੍ਰੇਨ ਦੇ ਵਿੱਚ ਲੱਦਣੇ ਪੈਂਦੇ ਹੈਗੇ, ਤੇ ਵਾਪਸ ਫਿਰ ਪੰਜਾਬ ਪਹੁੰਚ ਕੇ ਇਸ ਸਫ਼ਰ ਨੂੰ ਜਿਹੜਾ ਉੱਥੇ ਆ ਕੇ ਖਤਮ ਕਰਨਾ ਪੈਂਦਾਗਾ। ਪਹਿਲਾ ਸਫ਼ਰ ਸੀ, ਪਰ ਇਸ ਸਫ਼ਰ ਨੇ ਸਾਨੂੰ ਬਹੁਤ ਕੁਝ ਸਿਖਾਤਾ ਸੀਗਾ ਜਿਹੜਾ ਸਾਡੇ ਆਉਣ ਵਾਲੇ ਟੂਰਾਂ ਦੇ ਵਿੱਚ ਕੰਮ ਆਇਆ। ਤੇ ਕਿਉਂਕਿ ਦੱਸਿਆ ਤਾਂ ਸਾਨੂੰ ਚਲੋ ਜਿੰਨੇ ਕੁ ਹਨਾ ਸੀਗਾ ਆਪਣਾ ਸਰਕਲ, ਉਹਨਾਂ ਨੇ ਬਹੁਤ ਕੁਝ ਸੀ, ਪਰ ਜਿੰਨਾ ਟਾਈਮ ਆਪਣੇ ਹੱਡਾਂ ਤੇ ਨਹੀਂ ਬੀਤਦੀਆਂ ਓਨਾ ਟਾਈਮ ਪਤਾ ਨਹੀਂ ਲੱਗਦਾ, ਵੀ ਜਦੋਂ ਆਪਦੇ ਨਾਲ ਹੀ ਬੀਤਦੀ ਆ, ਆਪ ਨੂੰ ਸਾਹਮਣਾ ਕਰਨਾ ਪੈਂਦਾ, ਫੇਰ ਪਤਾ ਲੱਗਦਾ ਵੀ ਕਿਹੜੀ ਚੀਜ਼ ਦੀ ਆਪਾਂ ਨੂੰ ਉੱਥੇ ਸਫ਼ਰ ਦੇ ਵਿੱਚ ਜ਼ਰੂਰਤ ਸੀ, ਕਿਹੜੀ ਦੀ ਨਹੀਂ ਚੀਜ਼ ਸੀ। ਇਹੀ ਆਪਣੀ ਜ਼ਿੰਦਗੀ ਦੇ ਵਿੱਚ ਹੁੰਦਾ ਵੀ ਸੁਣੀਆਂ ਸੁਣਾਈਆਂ ਗੱਲਾਂ ਦਾ ਬਾਅਦ ਦੇ ਵਿੱਚ ਹੀ ਪਤਾ ਲੱਗਦਾ ਜਦੋਂ ਆਪਦੇ ਤੇ ਹੰਢਾਉਣੀਆਂ ਪੈਂਦੀਆਂ ਨੇ। ਏਦਾਂ ਸਾਡਾ ਇਹ ਜਿਹੜਾ ਪਹਿਲਾ ਸਫ਼ਰ ਹੈਗਾ ਉਹ ਖਤਮ ਹੋਇਆ। ਤੇ ਬਹੁਤ ਸਾਰੇ ਜਿਹੜੇ ਸੱਜਣ ਹੈਗੇ ਹਨਾ, ਤੁਸੀਂ ਵੀਡੀਓ ਦੇਖ ਰਹੇ ਹੋਗੇ ਇਸ ਸਫ਼ਰ ਦੇ ਵਿੱਚ ਜੁੜੇ, ਜੇਕਰ ਤੁਸੀਂ ਇਹ ਸਫ਼ਰ ਦੇਖ ਰਹੇ ਸੀ ਤਾਂ ਕਿਹੜੀ ਵੀਡੀਓ ਚੰਗੀ ਲੱਗੀ ਸੀ ਉਹ ਜ਼ਰੂਰ ਦੱਸਿਓ ਇਸ ਸਫ਼ਰ ਦੇ ਬਾਬਤ, ਜੇਕਰ ਤੁਸੀਂ ਉਸ ਸਫ਼ਰ ਤੋਂ ਆਪਾਂ ਨੂੰ ਦੇਖ ਰਹੇ ਹੋ। ਜੇ ਨਹੀਂ ਦੇਖਿਆ ਤਾਂ ਪਲੇਲਿਸਟ ਦੇ ਵਿੱਚ ਜਾ ਕੇ ਹਜੂਰ ਸਾਹਿਬ ਬਾਈਕ ਟੂਰ ਦੀ ਆਪਣੀ ਪਲੇਲਿਸਟ ਆ, ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਵੀ ਮੈਂ ਪਾਤਾ, ਜਾ ਕੇ ਜਰੂਰ ਦੇਖਿਓ, ਸਾਰੀਆਂ ਵੀਡੀਓ ਦੇਖਿਓ। ਉਮੀਦ ਕਰਦਾ ਤੁਸੀਂ ਇਸ ਸਫ਼ਰ ਨੂੰ ਇੰਜੋਏ ਕਰੋਗੇ। ਇਹ ਵੀਡੀਓ ਵੀ ਉਮੀਦ ਕਰਦਾ ਤੁਹਾਨੂੰ ਚੰਗੀ ਲੱਗੀ ਹੋਊਗੀ। ਮਿਲਦੇ ਆਪਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਫ਼ਰਨਾਮਿਆਂ ਦੇ ਵਿੱਚ ਕੁਝ ਕੁ ਸਫ਼ਰਨਾਮੇ ਤੁਹਾਡੇ ਸਨਮੁਖ ਕੀਤੇ ਜਾ ਰਹੇ ਹੈਗੇ। ਉਮੀਦ ਕਰ ਰਿਹਾ ਤੁਹਾਨੂੰ ਇਹ ਚੰਗੇ ਲੱਗ ਰਹੇ ਹੋਣਗੇ। ਤੇ ਵੀਡੀਓ ਦੇ ਵਿੱਚ ਜਿਹੜੀ ਐਡੀਟਿੰਗ ਆ ਉਹਦੇ 'ਚ ਆਪਾਂ ਇੰਪਰੂਵਮੈਂਟ ਕੀਤੀ ਹੈਗੀ। ਪਿਛਲੀ ਵੀਡੀਓ ਦੇ ਵਿੱਚ ਬਹੁਤ ਸਾਰੇ ਕੰਪਲੀਮੈਂਟ ਤੁਹਾਡੇ ਆਏ, ਮੈਸੇਜ ਵੀ ਆਏ ਸੀਗੇ ਵੀ ਵੀਡੀਓ ਬਈ ਵਧੀਆ ਐਡਿਟ ਹੋਈ ਹੈਗੀ, ਠੀਕ ਹੈ। ਉਹਦੇ ਵਿੱਚ ਹੁਣ ਆਪਾਂ ਥੋੜਾ ਜਿਹਾ ਕੰਮ ਹੋਰ ਕਰ ਰਹੇ ਹੈਗੇ ਤਾਂ ਕਿ ਤੁਹਾਡੇ ਸਾਹਮਣੇ ਹਨਾ ਵਧੀਆ ਤੋਂ ਵਧੀਆ ਚੀਜ਼ ਹੈ ਜਿਹੜੀ ਉਹ ਪੇਸ਼ ਕੀਤੀ ਜਾਵੇ। ਇਹ ਸਫ਼ਰਨਾਮੇ ਜਿੰਨਾ ਟਾਈਮ ਆਪਣਾ ਨਵਾਂ ਸਫ਼ਰ ਆ ਜਿਹੜਾ ਸ਼ੁਰੂ ਨਹੀਂ ਹੋ ਜਾਂਦਾ, ਓਨਾ ਟਾਈਮ ਤੁਹਾਡੇ ਨਾਲ ਇਹ ਸਫ਼ਰਨਾਮੇ ਚੱਲਦੇ ਰਹਿਣਗੇ। ਤੁਹਾਨੂੰ ਪੁਰਾਣੇ ਸਫ਼ਰ ਦੀਆਂ ਯਾਦਾਂ ਦੇ ਵਿੱਚੋਂ, ਕਿਉਂਕਿ ਬਹੁਤ ਸਾਰੇ ਸੱਜਣ ਮਿੱਤਰ ਆ ਜਿਹੜੇ ਇਹਨਾਂ ਸਫ਼ਰਨਾਮਿਆਂ ਤੋਂ ਬਾਅਦ ਆਪਣੇ ਨਾਲ ਜੁੜੇ ਹੈਗੇ, ਉਹਨਾਂ ਨੂੰ ਇਹਨਾਂ ਸਫ਼ਰਨਾਮਿਆਂ ਬਾਰੇ ਦੱਸੀਏ ਹਨਾ, ਕਿਵੇਂ ਸਫ਼ਰ ਸ਼ੁਰੂ ਹੋਇਆ, ਸਾਰਾ ਕੁਝ ਤੁਹਾਡੇ ਸਾਹਮਣੇ ਪੇਸ਼ ਕਰਦੇ ਰਹੀਏ ਤਾਂ ਕਿ ਤੁਹਾਡੇ ਜਿਹੜੇ ਪੰਦਰਾਂ ਮਿੰਟ ਤੁਸੀਂ ਵੀਡੀਓ ਦੇਖਦੇ ਹੋ ਉਹ ਵੇਸਟ ਨਾ ਹੋਣ। ਤੁਹਾਡੇ ਪੰਦਰਾਂ ਮਿੰਟਾਂ ਦਾ ਮੁੱਲ ਆਪਾਂ ਵੀਡੀਓ ਦੇ ਵਿੱਚ ਪਾਈਏ। ਵੀਡੀਓ ਕਿਵੇਂ ਲੱਗੀ ਕਮੈਂਟ ਜ਼ਰੂਰ ਕਰਿਆ ਕਰੋ, ਭਾਵੇਂ ਥੰਬਸ ਅਪ ਜਾਈ ਕਰ ਦਿਆ ਕਰੋ ਚੰਗਾ ਲੱਗਦਾਗਾ, ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਇਹ ਰਿਕੁਐਸਟ ਹੈਗੀ ਤੁਹਾਡੇ ਸਾਹਮਣੇ। ਤੇ ਵੀਡੀਓ ਸ਼ੇਅਰ ਹੋਰਾਂ ਤੱਕ ਕਰ ਦਿਆ ਕਰੋ ਤਾਂ ਕਿ ਹੋਰ ਵੀ ਆਪਣੇ ਨਾਲ ਸਫ਼ਰਾਂ ਨੂੰ ਦੇਖਣ, ਆਪਣੇ ਚੈਨਲ ਦੇ ਨਾਲ ਜੁੜਨ। ਨਵੀਂ ਵੀਡੀਓ ਦੇ ਨਾਲ ਹੁਣ ਅਗਲੇ ਐਤਵਾਰ ਮਿਲਾਂਗੇ ਆਪਾਂ ਸ਼ਾਮ ਨਵੀਂ ਵੀਡੀਓ ਦੇ ਨਾਲ ਹੁਣ ਆਪਾਂ ਅਗਲੇ ਐਤਵਾਰ ਮਿਲਾਂਗੇ ਸ਼ਾਮੀ ਚਾਰ ਵਜੇ। ਚਾਰ ਵਜੇ ਦਾ ਆਪਾਂ ਪੱਕਾ ਟਾਈਮ ਰੱਖਿਆ ਹੋਇਆ। ਪਿਛਲੀ ਵੀਡੀਓ ਥੋੜੀ ਲੇਟ ਹੋ ਗਈ ਸੀ, ਉਹਦੇ ਲਈ ਮਾਫੀ ਹੈ, ਪਰ ਹੁਣ ਤੋਂ ਜਿਹੜੀ ਵੀਡੀਓ ਆ ਗਈ ਉਹ ਸ਼ਾਮੀ ਚਾਰ ਵਜੇ ਤੁਹਾਡੇ ਸਨਮੁਖ ਹੋ ਜਾਇਆ ਕਰੂ ਤੇ ਆਨੰਦ ਮਾਣਿਆ ਕਰੋ ਵੀਡੀਓ ਦਾ, ਠੀਕ ਹੈ ਜੀ। ਵੀਡੀਓ ਲਾਈਕ ਵੱਧ ਤੋਂ ਵੱਧ ਕਰ ਦਿਓ, ਵੀਡੀਓ ਲਾਈਕ ਤਾਂ ਕਰ ਹੀ ਦਿਓ ਯਾਰ, ਇਹ ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਤੇ, ਠੀਕ ਹੈ। ਲਾਈਕ ਕਰਕੇ ਵੀਡੀਓ ਸ਼ੇਅਰ ਕਰ ਦਿਓ ਤੇ ਕਮੈਂਟ ਤਾਂ ਨਾਲ ਦੀ ਨਾਲ ਕਰ ਦਿਓ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਹਾਂ ਐਤਵਾਰ ਨੂੰ ਹੁਣ ਆਪਾਂ।